ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ ਤੇਰਾਂ ਹਜ਼ਾਰ ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ ਤਿੰਨ ਹਜ਼ਾਰ ਤਰਾਸੀ ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ ਤਿੰਨ ਹਜ਼ਾਰ ਤਿਰਾਸੀ ਤਿੰਨ ਹਜ਼ਾਰ ਤਿਰਾਸੀ ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਨਾਨਕਗੜ੍ਹ ਦੀ ਅੱਜ ਪੰਜਵੀਂ ਬ੍ਰਾਂਚ ਖੁੱਲ੍ਹ ਰਹੀ ਆ ਤੇ ਜਿਸ ਦਾ ਉਦਘਾਟਨ ਸੰਤ ਬਲਵੀਰ ਸਿੰਘ ਜੀ ਸੀਚੇਵਾਲ, ਵਾਤਾਵਰਨ ਪ੍ਰੇਮੀ, ਉਹ ਆਪਦੇ ਕਰ ਕਮਲਾਂ ਨਾਲ ਕਰ ਰਹੇ ਆ। ਪਹਿਲੋਂ ਨਾਨਕਗੜ੍ਹ ਦੀਆਂ ਚਾਰ ਬ੍ਰਾਂਚਾਂ ਚੱਲ ਰਹੀਆਂ ਵਾ। ਪਹਿਲੀ ਇੱਕ ਸੀਚੇਵਾਲ ਵਿੱਚ, ਦੂਜੀ ਸੁਲਤਾਨਪੁਰ ਲੋਧੀ, ਤੀਸਰੀ ਜਲੰਧਰ, ਚੌਥੀ ਗਿੱਦੜਪਿੰਡੀ ਤੇ ਪੰਜਵੀਂ ਅੱਜ Sidhwan Dona ਵਿੱਚ ਖੁੱਲ੍ਹ ਰਹੀ। ਗੜ੍ਹ ਦਾ ਮਕਸਦ ਨੋ ਪ੍ਰੋਫਿਟ ਨੋ ਲੋਸ, ਇਸ ਦੇ ਮਕਸਦ ਨਾਲ ਖੋਲ੍ਹੀ ਗਈ ਆ। ਇਸ ਦਾ ਵੀ ਕਿਸੇ ਵਿੱਚੋਂ ਕੋਈ ਵੀ ਪ੍ਰੋਫਿਟ ਨਹੀਂ ਕੱਢਿਆ ਜਾਂਦਾ। ਜੇ ਇਸ ਵਿੱਚੋਂ ਪ੍ਰੋਫਿਟ ਹੁੰਦਾ ਵੀ ਆ, ਉਹ ਵੀ ਬੱਚਿਆਂ ਦੀ ਪੜ੍ਹਾਈ ਤੇ ਹੀ ਖਰਚਿਆ ਜਾਂਦਾ ਵਾ, ਨਾ ਕਿ ਕਿਸੇ ਨੂੰ ਪਰਸਨਲ ਦਿੱਤਾ ਜਾਂਦਾ ਵਾ। ਤੇ ਨਾਨਕਗੜ੍ਹ ਤੇ ਤੁਹਾਨੂੰ ਸਾਰਿਆਂ ਘਰ 'ਚ ਵਰਤਣ ਵਾਲਾ ਘਰੇਲੂ ਸਾਰਾ ਸਮਾਨ, ਕਰਿਆਨਾ, ਰਾਸ਼ਨ, ਸਬਜ਼ੀਆਂ, ਫਲ ਫਰੂਟ, ਪਲਾਸਟਿਕ, ਬੂਟ, ਚੱਪਲਾਂ, ਸਿਲਾਈ ਕਢਾਈ ਦਾ ਸਮਾਨ, ਸਟੇਸ਼ਨਰੀ ਦਾ ਸਮਾਨ, ਜੋ ਵੀ ਘਰੇ ਵਰਤਣ ਵਾਲੀ ਜਾਂ ਬੱਚਿਆਂ ਦੇ, ਮਾਈਆਂ ਦੇ ਸਾਰੀਆਂ ਚੀਜ਼ਾਂ ਇੱਥੇ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਵਾ, ਪਸ਼ੂਆਂ ਦੀਆਂ ਖਲਾਂ ਤੱਕ ਵੀ ਇੱਥੇ। ਤੇ ਸਾਰੀਆਂ ਚੀਜ਼ਾਂ ਦਾ ਪੱਕਾ ਬਿੱਲ, ਉਹ ਵੀ ਪੰਜਾਬੀ ਵਿੱਚ, ਜਿਹੜਾ ਸਾਰਿਆਂ ਨੂੰ ਸਮਝ ਆਵੇ, ਤੇ ਐਮ ਆਰ ਪੀ ਤੋਂ ਘੱਟ ਰੇਟ ਤੇ ਕੁਆਲਿਟੀ ਦਾ ਸਮਾਨ ਮੁਹੱਈਆ ਕਰਵਾਇਆ ਜਾਂਦਾ ਵਾ। ਤੇ ਜੇ ਕਿਸੇ ਵੀ ਚੀਜ਼ 'ਚ ਕੋਈ ਵੀ ਕੰਪਲੇਂਟ ਆਉਂਦੀ ਆ ਤੇ ਉਹ ਉਸੇ ਟਾਈਮ ਵਾਪਸ ਕੀਤਾ ਜਾਂਦਾ, ਵੀ ਸਾਰੀ ਚੀਜ਼ ਦੀ ਫੁੱਲ ਵਾਪਸੀ ਆ।
ਫੁੱਲ ਗਰੰਟੀ ਹੈ ਚੀਜ਼ ਦੀ। ਉਹਨਾਂ ਦੇ ਮੇਨ ਪਿੰਡ Sidhwan Dona, ਮੇਨ ਬੱਸ ਅੱਡਾ Sidhwan Dona. ਕਿਸੇ ਨੇ ਵੀ ਕੋਈ ਵੀ ਫੰਕਸ਼ਨ ਆ, ਉਹ ਸਰ ਵਿਆਹ ਦੀ ਹਲਵਾਈ ਦੀ ਪਰਚੀ ਸਾਨੂੰ ਦੇ ਕੇ ਜਾਊਗਾ। ਸਾਰਾ ਸਮਾਨ ਉੱਤੇ ਜੋ ਵੀ ਲਿਖਿਆ ਹੁੰਦਾ ਵਾ, ਸਾਰਾ ਹੀ ਪ੍ਰੋਵਾਈਡ ਕਰਵਾ ਕੇ ਅਗਲੇ ਦੇ ਘਰ ਤੱਕ ਪਹੁੰਚ ਵੀ ਕਰ ਦਿੰਦੀ ਹੈ। ਲੋਕਾਂ ਨੂੰ ਇਹ ਆ ਵੀ ਵੱਧ ਤੋਂ ਵੱਧ ਨਾਨਕ ਹੱਟ ਦਾ ਲਾਹਾ ਲਵੋ, ਵਧੀਆ ਚੀਜ਼, ਤੇ ਆਪਦੇ ਕਿਰਤ ਕਮਾਈ ਵਿੱਚੋਂ ਜਿਹੜਾ ਵੀ ਕੋਈ ਦਸਵੰਧ ਆ, ਉਹ ਵੀ ਤੁਹਾਡਾ ਇੱਥੇ ਬੱਚਿਆਂ ਦੀ ਪੜ੍ਹਾਈ ਤੇ ਹੀ ਲੱਗਣਾ ਵਾ, ਨਾ ਕਿ ਕਿਸੇ ਤੇ ਲੱਗਣਾ ਵਾ। ਤੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਤੇ ਸਾਨੂੰ ਸੇਵਾ ਦਾ ਮੌਕਾ ਦਿਓ।
ਸੰਤ ਸੀਚੇਵਾਲ जी ने स्टोर खोला है सिद्धवा दोना में, तो हम आज एक्सपीरियंस करने आए थे, तो मेरा इतना अच्छा एक्सपीरियंस लगा कि इधर क्वालिटी एक नंबर की है और हमें ये जान के खुशी हुई कि ये नो प्रॉफिट नो लॉस पे काम कर रहे हैं और जितनी यहाँ पे कमाई कर रहे हैं वो सारी किसी न किसी अच्छे काम में लगा रहे हैं, जैसे कि बच्चों की एजुकेशन या किसी हॉस्पिटल में वो फंड्स दे रहे हैं। तो इस सोच के साथ हम इधर आए हैं कि हम भी इनके साथ चलो कुछ ना कुछ हेल्प हम इधर से परचेज करेंगे तो हमारा भी कुछ ना कुछ उधर हिस्सा चला जाएगा। तो मेरी आप लोगों से अपील है, एक बार आके इस स्टोर पे एक्सपीरियंस करें। एक नंबर की क्वालिटी, सारा ब्रांडेड मटेरियल आपको सबसे कम रेट में यहाँ पे आपको मिलेगा।
ਨਾਨਕ ਹੱਟ ਜੋ ਇਹ ਸੁਸਾਇਟੀ ਦੋ ਹਜ਼ਾਰ ਦਸ ਦੇ ਵਿੱਚ ਸ਼ੁਰੂ ਹੋਈ ਸੀ, ਨੋ ਪ੍ਰੋਫਿਟ ਨੋ ਲਾਸ, ਉਹ ਇਹ ਪੰਜਵੀਂ ਬ੍ਰਾਂਚ ਅੱਜ ਅ, ਜਿਹੜਾ ਹੈ ਸਿੱਧਵਾਂ ਦੋਨਾਂ ਦੇ ਵਿੱਚ ਆਰੰਭ ਹੋਈ ਹੈ। ਸੋ ਇਹਦਾ ਮਕਸਦ ਇੱਕੋ ਹੀ ਹੈ ਕਿ ਸਸਤਾ, ਵਧੀਆ ਕੁਆਲਿਟੀ ਤੇ ਨਾਲ ਦੀ ਨਾਲ ਉਹ ਜਿਹੜਾ ਹੈਗਾ ਹਰ ਅ, ਜਿਹੜਾ ਹੈਗਾ ਖਰੀਦਦਾਰ ਨੂੰ ਬਿੱਲ ਮਿਲੇ, ਉਹ ਵੀ ਪੰਜਾਬੀ ਦੇ ਵਿੱਚ, ਤੇ ਹਰ ਇੱਕ ਦਾ ਯਕੀਨ ਹੋਵੇ ਜੋ ਬਾਬੇ ਨਾਨਕ ਦੀ ਬਾਣੀ ਦਾ ਉਦੇਸ਼ ਹੈ, ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਉਸੇ ਆਸ਼ੇ ਨੂੰ ਰੱਖ ਕੇ ਕਿ ਅ, ਅਸੀਂ ਫਰੀ ਸਦਾ ਨਹੀਂ ਵੰਡ ਸਕਦੇ ਜਾਂ ਉਹ ਉਹ ਹੋਰ ਤਰੀਕੇ ਦੇ ਨਾਲ ਬਹੁਤ ਕੁਝ ਸਾਨੂੰ ਇਕੱਠਾ ਕਰਨਾ ਪਊਗਾ। ਇਹਦੇ ਵਿੱਚ ਇਹ ਕਿ ਅਸੀਂ ਸਰਵਿਸ ਵਧੀਆ ਦੇ ਦਈਏ, ਯਕੀਨ ਹੋਵੇ ਵੀ ਜੋ ਅਸੀਂ ਖਰੀਦ ਰਹੇ ਹਾਂ ਇਹ ਵਾਕਿਆ ਹੀ ਸਹੀ ਹੈ। ਉਹਦੇ ਵਾਸਤੇ ਹੁਣ ਤੱਕ ਇਹ ਖਰੀ ਉਤਰੀ ਹੈ। ਇਸੇ ਕਰਕੇ ਇਹ ਸਿੱਧਵਾਂ ਦੋਨਾ ਨਿਵਾਸੀ ਅਹ, ਅਹ, ਨੇਕੀ ਸਾਹਿਬ ਜਿਹੜੇ ਹੈਗੇ ਵਧੀਆ ਕਬੱਡੀ ਖਿਡਾਰੀ ਤੇ ਵਧੀਆ ਇਹਨੇ ਉਹਨਾਂ ਨੇ ਕੰਮ ਕੀਤੇ ਪਿੰਡ ਦੇ ਵਿੱਚ ਆਪਣੀ ਸਰਪੰਚੀ ਦੇ ਤੌਰ ਤੇ। ਸੋ ਅੱਜ ਇਹਨਾਂ ਦੇ ਕਹਿਣ ਦੇ ਉੱਤੇ ਇੱਥੇ ਜਿਹੜੀ ਹੈਗੀ ਹੈ ਬੜੀ ਤੇ ਬਾਬਾ ਜੀ ਇੱਥੇ ਵੀ ਇਹ ਨਾਨਕ ਹੱਟ ਚਾਹੀਦਾ, ਸਾਨੂੰ ਉਹ ਚੀਜ਼ ਦੀ ਸਹੂਲਤ ਮਿਲਣੀ ਚਾਹੀਦੀ ਹੈ। ਅੱਜ ਆਰੰਭ ਹੋਈਆਂ ਸੀ। ਅਹ ਸਾਡੇ ਜਿਹੜੇ ਹੈਗੇ ਆ ਅਹ ਸਨੀ ਜੀ, ਇਹ ਅਹ ਵਿਸ਼ੇਸ਼ ਤੌਰ ਦੇ ਉੱਤੇ ਇਸ ਜਿਹੜਾ ਹੈਗਾ ਸਾਰੇ ਜਿਹੜਾ ਜੋ ਕੁਛ ਵੀ ਆਉਂਦਾ ਜਾਂਦਾ ਉਹਨੂੰ ਦੇਖਦੇ ਆ। ਸੋ ਇਹ ਲਗਾਤਾਰ ਇਹ ਇਹਨਾਂ ਦੀ ਸਖਤ ਮਿਹਨਤ ਤੇ ਇਮਾਨਦਾਰੀ ਹੈ ਜਿਹਦਾ ਕਰਕੇ ਅੱਜ ਇਹ ਪੰਜਵੀਂ ਜਿਹੜੀ ਹੈਗੀ ਆ ਇਹ ਨਾਨਕ ਹੱਟ ਇੱਥੇ ਆਰੰਭ ਹੋਈ ਹੈ। ਆਸ ਕਰਦੇ ਆ, ਗੁਰੂ ਚਰਨਾਂ 'ਚ ਅਰਦਾਸ ਕਰਦੇ ਆ, ਸਤਿਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਵੱਧ ਤੋਂ ਵੱਧ ਇਸ ਸਮਾਜ ਦੀ ਸੇਵਾ ਕਰ ਸਕਣ।